ਉਹ ਜਹਾਜ਼ ਦੀ ਗੱਲ ਕਰਨੀ ਆ ਜਿਹੜਾ ਪੈਂਤੀ ਸਾਲ ਤੱਕ ਗਾਇਬ ਹੀ ਰਿਹਾ ਸੀ। ਸਾਰੀ ਸਟੋਰੀ ਧਿਆਨ ਨਾਲ ਸੁਣਿਓ। ਦੇਖਣ ਨੂੰ ਇਹ ਚੀਜ਼ ਸਿੱਧਾ ਹੀ ਤੁਹਾਨੂੰ ਵੀਡੀਓ 'ਚ ਸੁਣਨ ਨੂੰ ਹੀ ਝੂਠ ਲੱਗਦੀ ਹੋਊਗੀ, ਪਰ ਇਹ ਸੱਚੀ ਕਹਾਣੀ ਆ। ਤੁਸੀਂ ਸਰਚ ਵੀ ਕਰ ਸਕਦੇ ਹੋ ਬਾਅਦ 'ਚ। ਕਹਾਣੀ ਜੋ ਆ, ਜੋ ਮੈਂ ਇਨਫੋਰਮੇਸ਼ਨ ਇਕੱਠੀ ਕੀਤੀ ਆ, ਉਹ ਸੁਣੋ। ਪੈਂਤੀ ਸਾਲ ਤੱਕ ਇੱਕ ਜਹਾਜ਼ ਗਾਇਬ ਰਹਿੰਦਾ ਜੀ। ਜਦੋਂ ਉਹ ਲੈਂਡ ਹੁੰਦਾ ਤਾਂ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਹੋ ਜਾਂਦੀ ਆ। ਕੋਈ ਇਸ ਨੂੰ ਟਾਈਮ ਟਰੈਵਲ ਕਹਿੰਦਾ ਤੇ ਕੋਈ ਇਸ ਨੂੰ ਭੂਤੀਆ ਘਟਨਾ ਕਹਿੰਦਾ। ਅੱਜ ਗੱਲ ਕਰਨੀ ਆ ਆਪਾਂ ਫਲਾਈਟ ਨੰਬਰ ਪੰਜ ਸੌ ਤੇਰਾਂ ਦੀ। ਤਰੀਕ ਸੀ ਜੀ ਚਾਰ ਸਤੰਬਰ ਉੱਨੀ ਸੌ ਚੁਰੰਜਾ, ਉੱਨੀ ਸੌ ਚੁਰੰਜਾ ਦੀ ਗੱਲ ਕਰਦੇ ਆ। ਇਹ ਫਲਾਈਟ ਜਰਮਨੀ ਦੇ ਏਅਰਪੋਰਟ, ਇੰਟਰਨੈਸ਼ਨਲ ਏਅਰਪੋਰਟ ਆਕਨ ਤੋਂ ਉੱਡਦੀ ਹੈ ਤੇ ਇਹਨੇ ਬ੍ਰਾਜ਼ੀਲ ਦੇ ਪੋਰਟੋ ਐਲਗਰੀ ਏਅਰਪੋਰਟ ਤੇ ਜਾਣਾ ਸੀ, ਯਾਨੀ ਕਿ ਜਰਮਨ ਤੋਂ ਬ੍ਰਾਜ਼ੀਲ ਇਸ ਜਹਾਜ਼ ਨੇ ਜਾਣਾ ਸੀ। ਇਹਦੇ ਵਿੱਚ ਤਕਰੀਬਨ ਅਠਾਰਾਂ ਘੰਟਿਆਂ ਦੀ ਤਾਂ ਪਹਿਲਾਂ ਕਹਿ ਦਈਏ ਵਾਟ ਸੀ, ਅਠਾਰਾਂ ਘੰਟੇ ਜਹਾਜ਼ ਨੂੰ ਜਰਮਨ ਤੋਂ ਬ੍ਰਾਜ਼ੀਲ ਤੱਕ ਲੱਗਣੇ ਸੀ। ਇਹਦੇ ਵਿੱਚ ਜੋ ਪੈਸੇਂਜਰਾਂ ਦੀ ਗਿਣਤੀ ਸੀ, ਉਹ ਸੀ ਅਠਾਸੀ ਪੈਸੇਂਜਰ, ਦੋ ਘੱਟ ਨੱਬੇ। ਜਹਾਜ਼ ਦੇ ਪਾਇਲਟ ਦਾ ਨਾਂ ਸੀ ਮਿਗਵਿਲ ਵਿਕਟਰ ਕਰਿਊ, ਪਰ ਮਿਗਵਲ ਵਿਕਟਰ ਕਰਿਊ ਨੂੰ ਇਹ ਨਹੀਂ ਪਤਾ ਸੀ ਇਹ ਉਹਦੀ ਆਖਰੀ ਜਾਂ ਪੈਂਤੀ ਸਾਲ ਲੰਬੀ ਇੱਕ ਉਡਾਨ ਹੋਊਗੀ। ਜਦੋਂ ਇਹ ਪਲੇਨ ਟੇਕ ਆਫ ਹੁੰਦਾ ਤਾਂ ਦਸ ਪੰਦਰਾਂ ਦੀ ਮਿੰਟ ਦੀ ਦੂਰੀ ਤੋਂ ਬਾਅਦ, ਦਸ ਪੰਦਰਾਂ ਮਿੰਟ ਬੀਤਣ ਤੋਂ ਬਾਅਦ ਇਹ ਐਟਲਾਂਟਿਕ ਓਸ਼ਨ ਦੇ ਉੱਪਰੋਂ ਗੁਜ਼ਰਦਾ। ਐਟਲਾਂਟਿਕ ਓਸ਼ਨ ਦੇ ਉੱਪਰੋਂ ਜਦੋਂ ਇਹ ਗੁਜ਼ਰਦਾ, ਪੰਜ ਦਸ ਦੇ ਮਿੰਟ ਬਾਅਦ ਦੀ ਗੱਲ ਆ, ਜਦੋਂ ਇਹਦਾ A T C ਨਾਲੋਂ ਕਨੈਕਸ਼ਨ ਟੁੱਟ ਜਾਂਦਾ, ਯਾਨੀ ਕਿ ਏਅਰਪੋਰਟ ਨਾਲੋਂ ਜਿਹੜੀ ਚੀਜ਼ ਨੇ ਜਹਾਜ਼ ਨੂੰ ਕਮਾਂਡ ਦੇਣੀ ਆ ਜਾਂ ਅੱਗੇ ਲੈ ਕੇ ਜਾਣਾ ਜਾਂ ਸੱਜਾ ਖੱਬਾ, ਜੋ ਜਹਾਜ਼ ਦੇ ਕਹਿ ਦਈਏ ਸੱਤਰ ਪਰਸੈਂਟ ਜੋ ਕੰਟਰੋਲ ਜਿਨ੍ਹਾਂ ਦੇ ਹੱਥ A T C ਵਾਲਿਆਂ ਦੇ ਹੁੰਦੇ ਆ, ਉਹਦੇ ਨਾਲੋਂ ਇਹਦਾ ਕੰਟਰੋਲ ਆ ਜਿਹੜਾ ਟੁੱਟ ਜਾਂਦਾ। A T C ਦੇ ਨਾਲ ਜਦੋਂ ਕੰਟਰੋਲ ਟੁੱਟ ਜਾਂਦਾ, ਉਹ ਜਹਾਜ਼ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਦਾ ਕਨੈਕਸ਼ਨ ਨਹੀਂ ਬਣਦਾ। ਪਾਇਲਟ ਵੀ ਹੱਥਾਂ ਪੈਰਾਂ ਦੀ ਹੋ ਜਾਂਦੀ ਉਹਨਾਂ ਨੂੰ, ਪਰ ਉਹ ਇਹ ਚੀਜ਼ ਸਮਝ ਲੈਂਦੇ, ਚਲੋ ਕੋਈ ਗੱਲ ਨਹੀਂ, ਕਈ ਵਾਰੀ ਕਨੈਕਸ਼ਨ ਚਲਾ ਜਾਂਦਾ, ਓਸ਼ਨ ਦੇ ਉੱਪਰ ਆ, ਓਸ਼ਨ ਤੋਂ ਪਾਰ ਹੋ ਕੇ ਜਾਂ ਥੋੜਾ ਸਾਈਡ ਹੋ ਕੇ ਪੰਜ ਦਸ ਮਿੰਟ ਨੂੰ ਕਨੈਕਸ਼ਨ ਆਪਾਂ ਨੂੰ ਮਿਲ ਜੂਗਾ, ਕੋਈ ਵੱਡੀ ਗੱਲ ਨਹੀਂ। ਪਰ ਇਹ ਜਿਹੜੀ ਸਮੱਸਿਆ ਸੀ, ਇਹ ਇੰਨੀ ਕੁ ਜ਼ਿਆਦਾ ਗੰਭੀਰ ਹੋ ਗਈ, ਇਹ ਇੰਨਾ ਕੁ ਜ਼ਿਆਦਾ ਸਮੱਸਿਆ ਨੇ ਸਾਰਿਆਂ ਨੂੰ ਚੱਕਰਾਂ 'ਚ ਪਾਤਾ ਕਿ A T C ਵਾਲਿਆਂ ਨੇ ਫਟਾਫਟ ਇੱਕ ਟੀਮ ਤਿਆਰ ਕੀਤੀ ਅੱਧੇ ਘੰਟੇ ਦੇ ਵਿੱਚ, ਜਿਨ੍ਹਾਂ ਨੂੰ ਟੀਮ ਨੂੰ ਤਿਆਰ ਕਰਕੇ ਐਟਲਾਂਟਿਕ ਓਸ਼ਨ ਤੇ ਭੇਜਿਆ ਗਿਆ ਤੇ ਜਿੱਥੇ ਪਤਾ ਕਰਨ ਨੂੰ ਭੇਜਿਆ ਕਿ ਅਗਰ ਕਿਸੇ ਜਹਾਜ਼ ਦਾ ਕਨੈਕਸ਼ਨ A T C ਨਾਲ ਟੁੱਟ ਜਾਂਦਾ ਤਾਂ ਉਹ ਦਸ ਪੰਦਰਾਂ ਮਿੰਟ ਤੋਂ ਬਾਅਦ ਅਗਰ ਉਹਦਾ ਕਨੈਕਸ਼ਨ ਨਾ ਜੁੜੇ ਤਾਂ ਸ਼ਾਇਦ ਉਹ ਉਸ ਲਾਸਟ ਲੋਕੇਸ਼ਨ ਜਿੱਥੇ ਟੁੱਟੀ ਹੈ, ਉੱਥੇ ਕ੍ਰੈਸ਼ ਹੋ ਜਾਂਦਾ। ਜਦੋਂ ਟੀਮ ਜਾਂਦੀ ਹੈ, ਜਾ ਕੇ ਦੇਖਿਆ ਜਾਂਦਾ ਤਾਂ ਦੇਖਿਆ ਕਿ ਉੱਥੇ ਉਸ ਟੀਮ ਨੂੰ ਐਟਲਾਂਟਿਕ ਓਸ਼ਨ ਦੇ ਉੱਪਰ ਕੋਈ ਕ੍ਰੈਸ਼ ਹੋਇਆ ਜਹਾਜ਼ ਤਾਂ ਛੱਡੋ, ਜਹਾਜ਼ ਦਾ ਕੋਈ ਟੁਕੜਾ ਵੀ ਨਹੀਂ ਮਿਲਿਆ। ਉਦੋਂ ਬਾਅਦ ਚ ਅੰਡਰਗਰਾਉਂਡ ਵਾਟਰ ਦੇ ਵਿੱਚ ਇੱਕ ਟੀਮ ਭੇਜੀ ਜਾਂਦੀ ਤਿਆਰ ਕਰਕੇ ਕਿ ਥੱਲੇ ਦੇਖਿਆ ਜਾਵੇ, ਕਿਤੇ ਐਡੇ ਵੱਡੇ ਓਸ਼ਨ ਦੇ ਵਿੱਚ ਤਾਂ ਨਹੀਂ ਜਹਾਜ਼ ਡਿੱਗ ਪਿਆ, ਲੇਕਿਨ ਵਿੱਚ ਵੀ ਜਹਾਜ਼ ਨਹੀਂ ਲੱਭਦਾ। A T C ਦੇ, ਯਾਨੀ ਕਿ ਏਅਰਪੋਰਟ ਜੋ ਸਾਰਾ ਸਟਾਫ ਆ, ਸਾਰਿਆਂ ਦੇ ਕੋਈ ਸੁਰਾਗ ਹੱਥ ਨਹੀਂ ਲੱਗਦਾ। ਉਹਨਾਂ ਨੂੰ ਨਾ ਕਨੈਕਸ਼ਨ ਮਿਲਦਾ ਜਹਾਜ਼ ਦਾ, ਨਾ ਜਹਾਜ਼ ਵਾਲਿਆਂ ਨੂੰ A T C ਦਾ ਕਨੈਕਸ਼ਨ ਮਿਲਦਾ, ਨਾ ਉਹ ਕ੍ਰੈਸ਼ ਹੁੰਦਾ। ਜਹਾਜ਼ ਕਿੱਥੇ ਚਲਾ ਗਿਆ, ਉਹ ਵੀ ਉਹਨਾਂ ਨਾਲ ਹੀ ਗੱਲ ਚਲੀ ਗਈ ਜੋ ਮਰ ਗਏ ਨੇ, ਤੇ ਇਹ ਵੀ ਇਹਨਾਂ ਨਾਲ ਹੀ ਚਲੀ ਗਈ ਜਿਨ੍ਹਾਂ ਨੇ ਗੱਲ ਬਣਾਈ ਆ। ਕਿਸੇ ਨੂੰ ਪਤਾ ਹੀ ਨਹੀਂ, ਇਹ ਹਜੇ ਸਵਾਲ ਹੀ ਆ। ਅੱਗੇ ਗੱਲ ਕਰਦੇ ਹਾਂ ਜੀ ਆਪਾਂ। ਜਦੋਂ ਸਾਰੀ ਟੀਮ ਉੱਥੇ ਪਹੁੰਚੀ, ਜਹਾਜ਼ ਕ੍ਰੈਸ਼ ਬਾਰੇ ਅੰਡਰ ਵਾਟਰ ਨਹੀਂ ਪਤਾ ਲੱਗਾ, ਨਾ ਪਾਣੀ ਦੇ ਥੱਲੇ ਤੇ ਨਾ ਉੱਤੇ, ਨਾ ਐਟਲਾਂਟਿਕ ਓਸ਼ਨ ਦੇ ਕਿਤੇ ਵੀ ਜਹਾਜ਼ ਬਾਰੇ ਨਹੀਂ ਪਤਾ ਲੱਗਾ, ਕਨੈਕਸ਼ਨ ਟੁੱਟ ਗਿਆ। ਤਾਂ ਹੌਲੀ ਹੌਲੀ ਜਦ ਇਹ ਗੱਲ ਫੈਲੀ ਤਾਂ ਸਰਕਾਰ ਵੱਲੋਂ ਵੀ ਐਕਸ਼ਨ ਲਏ ਗਏ, ਇਹਦਾ ਕੇਸ ਚੱਲਿਆ, ਇਹਦਾ ਆਪਰੇਸ਼ਨ ਚੱਲਿਆ, ਇਹਦੇ ਬਾਰੇ ਪਤਾ ਕੀਤਾ ਗਿਆ। ਹਫ਼ਤੇ ਬੀਤੇ, ਦਿਨ ਬੀਤੇ, ਸਾਲ ਬੀਤੇ ਤੇ ਦੋ ਸਾਲਾਂ ਬਾਅਦ ਜਦੋਂ ਕੁਝ ਨਹੀਂ ਪਤਾ ਲੱਗਾ ਤਾਂ ਹਾਰ ਕੇ ਕੇਸ ਨੂੰ ਬੰਦ ਕਰ ਦਿੱਤਾ ਗਿਆ। ਇਹ ਗੱਲ ਨੂੰ ਇੱਥੇ ਦੱਬ ਦਿੱਤਾ ਜਾਂਦਾ ਕਿ ਇਸ ਜਹਾਜ਼ ਬਾਰੇ ਕੁਝ ਪਤਾ ਨਹੀਂ ਲੱਗਾ, ਨਾ ਇਹਦਾ ਕਨੈਕਸ਼ਨ ਪਾਇਆ ਗਿਆ ਕਿ ਜਹਾਜ਼ ਕਿੱਧਰ ਗਿਆ, ਸ਼ਾਇਦ ਕਿਤੇ ਜਾ ਕੇ ਕ੍ਰੈਸ਼ ਵੀ ਹੋ ਸਕਦਾ, ਕੋਈ ਖਬਰ ਨਹੀਂ ਮਿਲੀ ਤੇ ਕੇਸ ਬੰਦ ਹੋ ਗਿਆ। ਲੇਕਿਨ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਸੀ। ਜਦੋਂ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਸਵਾਲ ਇਹ ਦੱਬ- ਦੱਬਿਆ ਗਿਆ ਆਪਣੇ ਆਪ, ਸਾਰੀ ਗੱਲ ਕਹਿ ਦਈਏ ਠੰਡੀ ਪੈ ਗਈ।
ਉਦੋਂ ਬਾਅਦ ਚ ਤਰੀਕ ਆਉਂਦੀ ਆ ਜੀ ਬਾਰਾਂ ਅਕਤੂਬਰ ਉੱਨੀ ਸੌ ਨੜਿੰਨਵੇਂ। ਇਹ ਬਾਰਾਂ ਅਕਤੂਬਰ ਦੀ ਤਰੀਕ ਉਹ ਤਰੀਕ ਸੀ ਜਿਹਨੇ ਅੱਜ ਤੱਕ ਵੀ ਇਸ ਜਹਾਜ਼ ਦੀ ਜੋ ਘਟਨਾ ਏ, ਉਹਨੇ ਬਹੁਤ ਹੀ ਲੋਕਾਂ ਦੇ ਮਨ 'ਚ ਡਰ ਪਾਤਾ ਤੇ ਇੱਕ ਕੁਐਸਚਨ ਮਾਰਕ ਰੱਖ ਕੇ ਛੱਡ ਦਿੱਤਾ। ਅਚਾਨਕ ਬ੍ਰਾਜ਼ੀਲ ਦੇ ਏਅਰਪੋਰਟ ਤੇ A T C ਵਾਲਿਆਂ ਨੂੰ ਇੱਕ ਕਨੈਕਸ਼ਨ ਦਿਖਾਈ ਦਿੰਦਾ, ਜੋ ਕਨੈਕਸ਼ਨ ਦੇ ਵਿੱਚ ਇੱਕ ਜਹਾਜ਼ ਆ ਰਿਹਾ ਬਹੁਤ ਰਫ਼ਤਾਰ ਨਾਲ, ਤੇਜ਼ੀ ਦੇ ਨਾਲ ਏਅਰਪੋਰਟ ਤੇ ਲੈਂਡ ਹੋਣ ਨੂੰ। ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸਾਰਿਆਂ ਨੇ ਦੇਖਿਆ ਵੀ ਇਹ ਇੰਨੀ ਰਫ਼ਤਾਰ ਦੇ ਨਾਲ A T C ਦੇ ਨਾਲ ਕਨੈਕਟ ਹੋ ਰਿਹਾ ਕੋਈ ਜਹਾਜ਼, ਵੀ ਇਹ ਜਹਾਜ਼ ਕਿਹੜਾ ਹੈ? A T C ਦੇ ਬੰਦੇ ਸਾਰਿਆਂ ਨੂੰ ਹਫੜਾ ਦਫੜੀ ਮੱਚ ਗਈ। ਉਹਨਾਂ ਨੇ ਦੇਖਿਆ ਵੀ ਚਲੋ ਜਹਾਜ਼ ਆ ਰਿਹਾ, ਕਨੈਕਟ ਕਰਨ ਦੀ ਕੋਸ਼ਿਸ਼ ਕਰੀਏ, ਲੇਕਿਨ ਜਹਾਜ਼ ਨਾਲ ਕੋਈ ਕਨੈਕਸ਼ਨ ਉਹਨਾਂ ਦਾ ਬਣਿਆ ਨਹੀਂ। ਬਸ ਇਹ ਪਤਾ ਲੱਗ ਰਿਹਾ ਸੀ ਵੀ ਏਅਰਪੋਰਟ ਦੇ ਨੇੜੇ A T C ਵਾਲਿਆਂ ਨੂੰ ਇੰਨਾ ਪਤਾ ਸੀ ਕੋਈ ਕਨੈਕਸ਼ਨ ਦੇ ਵਿੱਚ ਸਾਡੇ ਜਹਾਜ਼ ਆ ਰਿਹਾ, ਪਰ ਉਹ ਕਨੈਕਟ ਨਹੀਂ ਹੋ ਰਿਹਾ। ਜਹਾਜ਼ ਕਨੈਕਟ ਨਹੀਂ ਹੋਇਆ, ਫਟਾਫਟ ਏਅਰਪੋਰਟ ਖਾਲੀ ਕਰ ਦਿੱਤਾ ਗਿਆ ਤੇ ਇਹ ਕਿਹਾ ਗਿਆ ਕਿ ਅਗਰ ਉਹਨੇ ਲੈਂਡ ਹੋਣਾ ਜਹਾਜ਼ ਨੇ ਤਾਂ ਉਹ ਚੰਗੀ ਤਰ੍ਹਾਂ ਆਪਦੀ ਸੇਫੈਸਟ ਲੈਂਡਿੰਗ ਕਰ ਸਕੇ। ਤਾਂ ਜਹਾਜ਼ ਲੈਂਡ ਹੋਇਆ। ਜਹਾਜ਼ ਲੈਂਡ ਹੋਣ ਤੋਂ ਬਾਅਦ A T C ਦਾ ਸਾਰਾ ਸਟਾਫ ਭੱਜਿਆ ਉੱਠ ਕੇ, ਭੱਜ ਕੇ ਜਾ ਕੇ ਜਦ ਇਹ ਉਸ ਪਲੇਨ ਵੱਲ ਗਿਆ, ਉਹਨਾਂ ਨੇ ਜਾ ਕੇ ਦੇਖਿਆ ਤਾਂ ਸਾਰੇ ਹੱਕੇ ਬੱਕੇ ਰਹਿ ਗਏ। ਕਿਉਂ ਰਹਿ ਗਏ? ਕਿਉਂਕਿ ਇਹ ਉਹੀ ਪਲੇਨ ਲੈਂਡ ਹੋਇਆ ਸੀ ਜੋ ਪੈਂਤੀ ਸਾਲ ਹਵਾ ਦੇ ਵਿੱਚ ਹੀ ਰਿਹਾ ਸੀ, ਜੋ ਪਲੇਨ ਦਾ ਨਾਂ ਸੀ ਸੈਂਟੀਆਗੋ, ਉੱਨੀ ਸੌ ਛਪੰਜਾ ਵਿੱਚ ਜਿਹਦੀ ਕੰਪਨੀ ਵੀ ਬੰਦ ਕਰ ਦਿੱਤੀ ਸੀ। ਸੈਂਟੀਆਗੋ ਨਾਂ ਦਾ ਜੋ ਪਲੇਨ ਸੀ, ਇਹਦੀ ਕੰਪਨੀ ਦਾ ਨਾਮ ਵੀ ਸੈਂਟੀਆਗੋ ਸੀ, ਜੋ ਜਹਾਜ਼ ਦੇ ਗਾਇਬ ਹੋਣ ਤੋਂ ਦੋ ਸਾਲ ਬਾਅਦ ਹੀ ਬੰਦ ਕਰ ਦਿੱਤੀ ਗਈ ਸੀ। ਤੇ ਉਹ ਇਹ ਹੈਰਾਨ ਸੀ ਕਿ ਇਹ ਪੈਂਤੀ ਸਾਲਾਂ ਬਾਅਦ ਆਇਆ ਕਿਵੇਂ ਜਹਾਜ਼। ਜਦੋਂ ਹੈਰਾਨੀ ਦੀ ਗੱਲ ਇਹ ਆ, ਜਦੋਂ ਉਹ ਸਟਾਫ ਆ ਜਿਹੜਾ, ਜਦੋਂ ਜਹਾਜ਼ ਦੇ ਅੰਦਰ ਵੜਦਾ, ਅੰਦਰ ਵੜ ਕੇ ਦੇਖਦਾ ਤਾਂ ਸਾਰੇ ਅਠਾਸੀ ਦੇ ਅਠਾਸੀ ਪੈਸੇਂਜਰ ਸੀ ਜੋ ਸਾਰੇ ਕੰਗਾਲ ਬਣੇ ਪਏ ਨੇ, ਹੱਡੀਆਂ ਪਈਆਂ ਨੇ, ਮੁਸ਼ਕ ਮਾਰ ਰਿਹਾ ਏ, ਪਿੰਜਰ ਹੀ ਪਿੰਜਰ ਦਿਖਾਈ ਦੇ ਰਹੇ ਨੇ। ਤੇ ਹੈਰਾਨੀ ਦੀ ਗੱਲ ਇਹ ਸੀ, ਜਦੋਂ ਉਹਨਾਂ ਨੇ ਪਾਇਲਟ ਵਾਲਾ ਕੈਬਨ ਖੋਲ੍ਹਿਆ, ਪਾਇਲਟ ਨੂੰ ਦੇਖਣਗੇ, ਦੋਨੇ ਪਾਇਲਟਾਂ ਪਾਇਲਟਾਂ ਦੇ ਪਿੰਜਰ ਪਏ ਸੀ, ਹੱਡੀਆਂ ਪਈਆਂ ਸੀ, ਉੱਥੇ ਵੀ ਬਹੁਤ ਮੁਸ਼ਕ ਮਾਰ ਰਿਹਾ ਸੀ। ਤੇ ਜੋ ਪਾਇਲਟ ਸੀ ਉਹਦਾ ਹੱਥ ਸੀ ਜੋ ਉਹ ਸੀ ਸਟੀਅਰਿੰਗ ਵੀਲ ਤੇ ਐਰੋਪਲੇਨ ਦੇ, ਉਹ ਕੰਗਾਲ ਦਾ, ਉਹ ਪਿੰਜਰ ਦਾ ਹੱਥ। ਉਹ ਲੈਂਡ ਕਿਵੇਂ ਹੋਇਆ, ਉਹ ਇੰਨਾ ਟਾਈਮ ਉੱਪਰ ਰਿਹਾ ਕਿਵੇਂ, ਉਹਦਾ ਤੇਲ ਨਹੀਂ ਮੁੱਕਿਆ, ਉਹ ਨਵਿਆਂ ਵਾਂਗੂ ਜਿੱਦਾਂ ਉੱਡਿਆ ਸੀ ਉਦਾਂ ਹੀ ਪ੍ਰੋਪਰ ਜਹਾਜ਼ ਸੀ। ਬਸ ਫਰਕ ਇੰਨਾ ਸੀ ਇਨਸਾਨ ਮਰ ਕੇ ਗਲ ਕੇ ਇੱਕ ਪਿੰਜਰ ਬਣ ਗਏ ਸੀ, ਬਾਕੀ ਸਾਰੀ ਸੇਮ ਚੀਜ਼ ਉਦਾਂ ਹੀ ਸੀ। ਬਸ ਪੈਂਤੀ ਸਾਲ ਬਾਅਦ ਉਹ ਲੈਂਡ ਹੋਇਆ, ਕਿੱਥੇ ਰਿਹਾ, ਕੀ ਹੋਇਆ, ਕਿਸੇ ਦੇ ਕਨੈਕਸ਼ਨ ਕਨੈਕਸ਼ਨ 'ਚ ਨਹੀਂ ਆਇਆ, ਕੁਝ ਪਤਾ ਨਹੀਂ ਲੱਗਾ। ਇਹਦੀ ਜਾਂਚ ਸ਼ੁਰੂ ਕੀਤੀ ਗਈ। ਸਰਕਾਰ ਵੱਲੋਂ ਬਹੁਤ ਗੱਲਾਂ ਦੱਸੀਆਂ ਗਈਆਂ ਲੋਕਾਂ ਨੂੰ, ਲੋਕਾਂ ਨੇ ਸਰਕਾਰ ਨੂੰ ਦੱਸੀਆਂ, ਪਰ ਇਹਦੀ ਕੋਈ ਪੁਸ਼ਟੀ ਨਹੀਂ ਹੋਈ। ਇਹਦੇ ਬਾਰੇ ਬੜੀਆਂ ਅਫਵਾਹਾਂ ਫੈਲੀਆਂ। ਅਫਵਾਹਾਂ ਕਿਹੋ ਜਿਹੀਆਂ ਫੈਲੀਆਂ ਤੁਹਾਨੂੰ ਦੱਸਦਾ। ਕੋਈ ਕਹਿੰਦਾ ਸੀ ਇਹ ਟਾਈਮ ਟਰੈਵਲ 'ਚ ਫਸ ਗਿਆ ਸੀ, ਕੋਈ ਕਹਿੰਦਾ ਜੀ ਇਹ ਏਲੀਅਨ ਦਾ ਸ਼ਿਕਾਰ ਹੋ ਗਿਆ, ਕੋਈ ਕਹਿੰਦਾ ਜੀ ਇਹ ਜਾਣ ਕੇ ਸਾਜ਼ਿਸ਼ ਖੇਡੀ ਗਈ ਹੈ, ਇਹ ਵੀ ਨਹੀਂ ਪਤਾ। ਇਹਦੀ ਪੁਸ਼ਟੀ ਕਰਨ ਲਈ ਇੱਕ ਫੇਮਸ ਪੱਤਰਕਾਰ ਉੱਨੀ ਸੌ ਨੜਿੰਨਵੇਂ ਦੇ ਵਿੱਚ ਇਰਵਨ ਫਿਸ਼ਰ ਨੇ ਦੱਸਿਆ। ਉਸ ਨੇ ਇਹਦੇ ਉੱਤੇ ਆਰਟੀਕਲ ਛਾਪਿਆ ਜਿਹਦੇ ਵਿੱਚ ਸਾਰੀ ਜਹਾਜ਼ ਦੀ ਕਹਾਣੀ ਲਿਖੀ A to Z ਵੀ ਇਹ ਕਿੱਥੋਂ ਉੱਡਿਆ, ਕਿੱਥੇ ਇਹਨੇ ਜਾਣਾ ਸੀ, ਪੈਂਤੀ ਸਾਲ ਇਹ ਗਾਇਬ ਰਿਹਾ, ਆ ਇਸ ਜਹਾਜ਼ ਦਾ ਇਹ ਮਾਡਲ ਆ, ਇਹ ਕੰਪਨੀ ਆ ਸੈਂਟੀਆਗੋ, ਤੇ ਇਹ ਜਹਾਜ਼ ਦੇ ਵਿੱਚ ਜੋ ਪਿੰਜਰ ਦੇਖੇ ਗਏ ਨੇ, ਜੋ ਪਾਏ ਗਏ ਨੇ, ਇਹ ਆਰਟੀਕਲ ਵਿੱਚ ਉਹ ਨਹੀਂ ਛਾਪਿਆ ਗਿਆ ਸੀ। ਬਸ ਇੰਨਾ ਛਾਪਿਆ ਸੀ ਕਿ ਪੈਂਤੀ ਸਾਲ ਇੱਕ ਜਹਾਜ਼ ਗਾਇਬ ਹੋ ਗਿਆ ਸੀ। ਬਸ ਇਹ ਆਰਟੀਕਲ ਆ ਜੋ ਇਹ ਸਾਹਮਣੇ ਆਇਆ ਸੀ। ਲੋਕਾਂ ਦੇ ਹਜੇ ਵੀ ਮਨਾਂ 'ਚ ਸਵਾਲ ਆ ਵੀ ਕੀ ਇਹ ਸਾਜ਼ਿਸ਼ ਆ, ਕੀ ਇਹ ਸੱਚ ਆ, ਕੀ ਇਹ ਭੂਤ ਆ, ਕੀ ਇਹ ਟਾਈਮ ਟਰੈਵਲ ਆ। ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ। ਤੁਸੀਂ ਅਗਰ ਨੌਲੇਜ ਇਕੱਠੀ ਕੀਤੀ ਹੈ, ਤੁਸੀਂ ਇਹਦੇ ਬਾਰੇ ਸੱਚਾਈ ਜਾਣਦੇ ਹੋ। ਮੇਰੇ ਖਿਆਲ ਨਾਲ ਜੋ ਮੈਨੂੰ ਲੱਗ ਰਿਹਾ ਆਰਟੀਕਲ ਵਿੱਚ ਬਸ ਆਰਟੀਕਲ ਵਾਲੀ ਅ, ਚੀਜ਼ ਤੇ ਸ਼ਾਇਦ ਆਪਾਂ ਨੂੰ ਯਕੀਨ ਕਰ ਵੀ ਲੈਣਾ ਚਾਹੀਦਾ ਕਿ ਇਹ ਪੈਂਤੀ ਸਾਲ ਗਾਇਬ ਰਿਹਾ, ਲੇਕਿਨ ਪੈਂਤੀ ਸਾਲ ਉੱਪਰ ਜਹਾਜ਼ ਕਿਵੇਂ ਕੋਈ ਉੱਡੂਗਾ? ਚਾਹੇ ਉਹਦੀ ਟੈਂਕੀ ਫੁੱਲ ਹੀ ਹੋਵੇ ਤਾਂ ਤਾਂ ਕੋਈ ਸਿਸਟਮ ਹੈ ਨਹੀਂ ਇਹ ਜਿਹਾ, ਤੇ ਕਿਤੇ ਉਤਰ ਵੀ ਨਹੀਂ ਸਕਦਾ। ਬਾਕੀ ਪੈਂਤੀ ਸਾਲ ਬਾਅਦ ਜਹਾਜ਼ ਉਹੀ ਇੱਕੋ ਜਿਹਾ ਨਵਾਂ, ਉਸੇ ਸ਼ੇਪ 'ਚ, ਉਨਾ ਹੀ ਸੋਹਣਾ ਜਾਂ ਵਧੀਆ ਹੋਵੇ, ਐਦਾਂ ਵੀ ਨਹੀਂ ਹੋ ਸਕਦਾ। ਤੁਸੀਂ ਆਦੇ ਕਮੈਂਟ 'ਚ ਰਾਏ ਦਿਓ, ਤੁਸੀਂ ਕੀ ਸਮਝਦੇ ਹੋ, ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਵੀ ਇਹ ਹੈ ਕੀ ਹੈ, ਦੱਸੋ ਜਰੂਰ। ਧੰਨਵਾਦ।